ਸਵਾਗਤ ਹੈ। ਜਿਵੇਂ ਆਪਾਂ ਅਕਸਰ ਗੱਲ ਕਰਦੇ ਹਾਂ, ਪਿੰਡਾਂ ਦੇ ਵਿੱਚ ਚੋਰੀਆਂ ਹੁੰਦੀਆਂ ਨੇ, ਠੀਕ ਹੈ, ਤਾਂ ਪਿੰਡਾਂ ਵਾਲਿਆਂ ਨੇ ਇੱਕ ਬਹੁਤ ਹੀ ਅਨੋਖਾ ਚੋਰ ਫੜਿਆ। ਇਹਨੇ ਬਹੁਤ ਪਰੇਸ਼ਾਨ ਕੀਤਾ ਹੋਇਆ ਸੀ। ਤਾਂ ਦਰਸ਼ਨ ਕਰ ਲਓ, ਮੂੰਹ ਵੀ ਦਿਖਾ ਰਿਹਾ। ਤਾਂ ਚੱਲਦੀ ਚੱਲਦੀ ਵੀਡੀਓ ਕਰ ਦਿਓ ਸ਼ੇਅਰ ਤੇ ਸੰਗਤ ਤੋਂ ਪੁੱਛਦੇ ਹਾਂ ਆਪਾਂ ਵੀ ਇਹਨੇ ਕਿੱਥੇ ਚੋਰੀ ਕੀਤੀ ਹੈ। ਬਾਪੂ ਜੀ, ਸਤਿ ਸ਼੍ਰੀ ਅਕਾਲ। 2 ਮਿੰਟ। ਸਤਿ ਸ਼੍ਰੀ ਅਕਾਲ ਜੀ। ਆਪਣਾ ਨਾਮ ਦੱਸ ਦਿਓ ਜੀ।
ਕੇਵਲ ਸਿੰਘ।
ਕੇਵਲ ਸਿੰਘ। ਤੇ ਆਪਣਾ ਪਿੰਡ ਕਿਹੜਾ?
ਰਟੋਲਾ ਜੀ।
ਰਟੋਲਾ। ਆਪਾਂ ਖੜੇ ਸੱਦੋਪੁਰ।
ਹਾਂਜੀ।
ਠੀਕ ਹੈ ਜੀ। ਤੇ ਕਿਹਨੇ ਫੜਿਆ ਇਹ?
ਇਹ ਲੜਕੀ ਨੇ ਫੜਿਆ ਜੀ।
ਆ ਜਾਓ ਮਾੜਾ ਜਿਹਾ ਬੁਲਾ। ਹਾਂ ਬੇਟਾ, ਸੋਨੇ ਫੜਿਆ ਇਹਨੂੰ?
हाँ।
ਤੁਹਾਡੇ ਚੋਰੀ ਕਰਦਾ ਸੀ, ਹੈਂ?
हाँ जी।
ਕੀ ਚੱਕਿਆ ਇਹਨੇ?
इसने परसों की रात फोन चक लिया और 5000 कवर में था, फोन के कवर में 5000 रुपया और फोन रात में आके फिर फोन ही चोरी कर रहा था।
ਠੀਕ ਹੈ। ਤੇ ਠੀਕ ਹੈ, ਇਹ ਆਪਣੇ ਭਾਈ ਪਿੰਡ ਸੱਦੋਪੁਰ ਜਿਹੜੇ ਸੜਕ ਬਣਾਉਂਦੇ ਨੇ, ਲੇਬਰ ਵਾਲੇ ਨੇ, ਉਹਨਾਂ ਦੇ ਘਰੇ ਚੋਰੀ ਕਰਦਾ ਫੜਿਆ ਗਿਆ ਸੀ।
ਜੀ ਮੰਡੀ ਆਇਆ ਜੀ।
ਠੀਕ ਹੈ, ਤਾਂ ਇਹਨੂੰ ਦੇਖ ਲਓ ਗੌਰ ਨਾਲ।
ਰਟੋਲਾ ਤੋਂ ਤਿੰਨ ਚੋਰੀਆਂ ਕਰਕੇ ਲਿਆਇਆ ਇਹ।
ਰਟੋਲਾ ਤੋਂ ਜੀ?
ਰਟੋਲਾ ਦੇ ਬੰਦੇ ਵੀ ਖੜੇ ਨੇ ਜੀ ਵਿੱਚ।
ਠੀਕ ਹੈ।
ਪੰਚਾਇਤ ਵੀ ਖੜੀ ਹੈ ਇਸ ਟਾਈਮ।
ਠੀਕ ਹੈ ਜੀ। ਤੇ ਇਹ ਸਰਪੰਚ ਸਾਹਿਬ ਨੇ ਜੀ? ਸਤਿ ਸ਼੍ਰੀ ਅਕਾਲ ਜੀ। ਤੇ ਇਹ ਚੋਰ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਹੁਣ ਦੱਸੋ।
ਸਜ਼ਾ ਦਵਾਓ, ਜਿਹੜੇ ਪੈਸੇ ਨੇ ਵਾਪਸ ਕਰਵਾਓ।
ਠੀਕ ਹੈ, ਲੈ ਵੀ ਮਿੱਤਰੋ, ਚੱਲਦੀ ਚੱਲਦੀ ਵੀਡੀਓ ਕਰ ਦਿਓ ਸ਼ੇਅਰ ਤੇ ਇਹ ਵੀਡੀਓ ਥਾਣੇ
ਉਹ ਵੀ ਫੜਨੇ ਨੇ ਅਸੀਂ ਨੇ।
ਠੀਕ ਹੈ ਜੀ।
ਬਾਕੀ ਇਹ ਮੰਨ ਗਿਆ ਜੀ, ਮੈਂ ਰਟੋਲਾ ਚੋਰੀ ਕਰੀ ਆ।
ਹਾਂ ਬਈ, ਤੇਰੇ ਨਾਲ ਕੌਣ ਕੌਣ ਸੀ?
ਧੂਰੀ ਤੋਂ ਨੇ ਜੀ।
ਧੂਰੀ ਤੋਂ ਕੌਣ ਕੌਣ ਨੇ, ਕਿੱਥੋਂ ਨੇ, ਤੈਨੂੰ ਤਾਂ ਪਤਾ ਹੀ ਹੋਊ।
ਉਹ ਪੁਲ ਥੱਲੇ ਪੈਂਦੇ ਨੇ ਜੀ।
ਪੁਲ ਥੱਲੇ ਨਾਂ ਉਹਨਾਂ ਦੇ ਕੋਈ?
ਲਾਡੀ, ਉਹ ਚਾਚੇ ਜੀ, ਕਾਲਾ।
ਕਾਲਾ।
ਉਹ ਇੱਕ ਨੀਟੂ ਜੀ।
ਕਾਲੇ ਦੇ ਬਾਪ ਦਾ ਨਾਂ ਕੀ ਹੈ?
ਉਹਨਾਂ ਦਾ ਪਤਾ ਨਹੀਂ ਨਾਂ ਦਾ ਜੀ।
ਹੋਰ ਕਿਹੜੇ ਕਿਹੜੇ ਨੇ, ਨਾਂ ਬੋਲ ਫਟਾਫਟ।
ਨਾਂ ਕਾਲਾ ਜੀ।
ਠੀਕ ਹੈ।
ਇੱਕ ਉਹ ਲੱਖੀ ਜੀ।
ਲੱਖੀ।
ਗੁਰਪ੍ਰੀਤ ਜੀ।
ਠੀਕ ਹੈ। ਹੋਰ ਬਸਤੀ ਦਾ ਨਾਂ ਕਿਹੜਾ ਹੈਗਾ? ਬਸਤੀ ਦਾ, ਪੁਲ ਦੇ ਥੱਲੇ ਤਾਂ ਬਹੁਤ ਬਸਤੀਆਂ ਨੇ।
ਬਾਜੀਗਰ ਬਸਤੀ।
ਬਾਜੀਗਰ ਬਸਤੀ, ਠੀਕ ਹੈ। ਰਟੋਲਾ ਤੋਂ ਕਿੰਨੀਆਂ ਚੋਰੀਆਂ ਕੀਤੀਆਂ ਨੇ?
ਇਹ ਕਹਿੰਦੇ ਕਰੀਏ ਨਹੀਂ, ਇਹ ਕਹਿੰਦੇ ਕੱਲ੍ਹ ਕਰੀਏ ਨਾ ਚੋਰੀ ਰਟੋਲਾ।
ਅੱਛਾ।
ਤੇਰੇ ਟੀ-ਸ਼ਰਟ ਪਾਈ ਸੀ ਨਾ, ਆ ਇੱਧਰ ਜਾ ਕੇ, ਟੀ-ਸ਼ਰਟ ਲਾਲ ਤੇਰੇ ਪਾਈ ਸੀ ਨਾ।
ਰਟੋਲਾ ਤੋਂ ਕੀ ਚੱਕ ਕੇ ਲੈ ਕੇ ਆਏ ਸੀ? ਰਟੋਲਾ ਮੋਬਾਈਲ ਚੱਕਿਆ ਸੀ?
ਪੈਸੇ ਵੀ ਚੱਕੇ ਨੇ।
ਪੇਟੀ ਜੀ, ਸਾਰਾ ਕੁਝ, ਟਰੰਕ।
ਝਾਂਜਰਾਂ।
ਤਿੰਨ ਘਰੇ ਚੋਰੀ ਕਰੀ।
ਤਿੰਨ ਘਰੇ ਚੋਰੀ ਕਰੀ ਆ, ਦੋ ਘਰੋਂ ਮੋਬਾਈਲ ਚੱਕੇ ਨੇ, ਇੱਕ ਘਰੋਂ ਝਾਂਜਰਾਂ, ਸਾਗਲੇ ਜੀ ਤੇ 5-10 ਹਜ਼ਾਰ ਰੁਪਇਆ।
ਠੀਕ ਹੈ।
ਚੱਕਿਆ ਨਾ ਪੁੱਤ, ਚੱਕਿਆ ਨਾ।
ਤੇ ਸੱਦੋਪੁਰ ਚ ਮਿੱਤਰੋ ਇੱਕ ਟੈਂਪੂ ਵੀ ਭੰਨਤਾ।
ਤੂੰ ਜਿਹੜੀ ਪਹਿਲਾਂ ਵਾਲੀ ਬਾਲਟੀ।
ਦੇਖੋ, ਪਤਾ ਨਹੀਂ ਗਰੀਬ ਬੰਦਾ ਕਿਵੇਂ ਢਿੱਡ ਬੰਨ੍ਹ ਕੇ ਆਪਦਾ ਪੈਸੇ ਇਕੱਠੇ ਕਰਦਾ ਜਾਂ ਕੋਈ ਵੀ ਚੀਜ਼ ਜੋੜਦਾ। ਇਹ ਮਿੰਟ ਲਾਉਂਦੇ ਨੇ ਇਹੋ ਜਿਹੇ ਸ਼ਖਸ ਘਰੇ ਸਫਾਈ ਕਰਨ ਲੱਗੇ। ਠੀਕ ਹੈ, ਹੁਣ ਤੁਸੀਂ ਦੇਖ ਲਓ, ਧੂਰੀ ਉਰੋਂ 15-20 ਕਿਲੋਮੀਟਰ ਹੈ, ਇਹ ਇਸ ਟਾਈਮ ਸੱਦੋਪੁਰ ਦੇ ਵਿੱਚ ਫੜਿਆ ਹੋਇਆ।
ਵਰਗਾ ਪਿਆ, 500 ਰੁਪਇਆ ਦਿਹਾੜੀਆ ਕੰਮ ਕਰ ਲੈ ਸਾਲਿਆ, ਕਿਤੇ ਮਾੜਾ ਮਰਦਾ ਤੂੰ।
ਤੋਂ ਜਿਵੇਂ ਆਪਾਂ ਹੁਣ ਦੇਖਿਆ ਹੀ ਹੈ, ਚੋਰ ਸਾਰਾ ਕੁਝ ਮੰਨ ਰਿਹਾ, ਠੀਕ ਹੈ, ਸਭ ਦੇ ਨਾਂ ਲੈ ਰਿਹਾ। ਪਰ ਜਦੋਂ ਅਕਸਰ ਆਪਾਂ ਥਾਣੇ ਰਿਪੋਰਟ ਦੇ ਦਿੰਦੇ ਆ ਜਾਂ ਥਾਣੇ ਵੀ, ਹੋਰ ਤਾਂ ਆਪਾਂ ਹੁਣ ਕੁਝ ਕਰਨਾ ਨਹੀਂ, ਥਾਣੇ ਹੀ ਦੇਵਾਂਗੇ, ਪਰ ਇਹਨਾਂ ਦੀਆਂ ਜ਼ਮਾਨਤਾਂ ਹੋ ਜਾਂਦੀਆਂ ਨੇ, ਠੀਕ ਹੈ ਨਾ? ਤਾਂ ਉਹ ਜਦੋਂ ਜ਼ਮਾਨਤਾਂ ਹੋ ਜਾਂਦੀਆਂ ਨੇ, ਇਹਨਾਂ ਨੂੰ ਹੋਰ ਵੀ ਸਹਿਜੀ ਮਿਲ ਜਾਂਦੀ ਹੈ ਦੋਸਤੋ। ਇਹ ਬਹੁਤ ਫਿਰ ਵੱਡਾ ਹੱਥ ਮਾਰਨ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਪਤਾ ਹੁੰਦਾ ਵੀ ਜ਼ਮਾਨਤਾਂ ਤਾਂ ਹੋ ਹੀ ਜਾਣੀਆਂ ਨੇ, ਠੀਕ ਹੈ। ਮੈਂ ਪ੍ਰਸ਼ਾਸਨ ਅੱਗੇ ਇਹੀ ਅਪੀਲ ਕਰਦਾ ਗਾ ਵੀ ਜੇ ਕੋਈ ਬੰਦਾ ਜ਼ਮਾਨਤ ਕਰਾਉਂਦਾ ਵੀ ਹੈ ਤਾਂ ਉੱਥੇ ਕੋਈ ਵੱਡਾ ਤਕਰੀਬਨ ਸ਼ਰਤ ਰੱਖੀ ਜਾਵੇ ਵੀ ਜੇ ਕੱਲ੍ਹ ਨੂੰ ਕੋਈ ਇਹ ਇਹੋ ਜਿਹੀ ਘਿਨਾਉਣੀ ਹਰਕਤ ਕਰਦਾ ਗਾ ਤਾਂ ਇਹਦਾ ਹੱਕ ਦਾ ਸਜ਼ਾਦਾਰ ਤੂੰ ਹੋਵੇਂਗਾ। ਤਾਂ ਜੋ ਵੀ ਜਿਵੇਂ ਹੁਣ ਪਿੰਡਾਂ ਦੇ ਵਿੱਚ ਅਕਸਰ ਦੇਖਿਆ ਜਾਂਦਾ ਗਾ, ਕਿਸੇ ਦੀਆਂ ਮੋਟਰ ਦੀਆਂ ਤਾਰਾਂ ਵੱਢ ਲਈਆਂ, ਕਿਸੇ ਦਾ ਕੁਛ ਚੱਕਿਆ ਗਿਆ, ਕਿਸੇ ਦਾ ਕੁਛ ਚੱਕਿਆ ਗਿਆ, ਕਿਉਂਕਿ ਦੋਸਤੋ ਅਗਲਾ ਪਤਾ ਨਹੀਂ ਕਿਵੇਂ ਢਿੱਡ ਬੰਨ੍ਹ ਕੇ ਚੀਜ਼ ਤਿਆਰ ਕਰਦਾ। ਇਹ ਲੋਕ ਹੱਥ ਸਾਫ਼ ਕਰਨ ਲੱਗੇ ਮਿੰਟ ਲਾਉਂਦੇ ਨੇ, ਠੀਕ ਹੈ ਨਾ? ਕਹਿੰਦਾ ਚੋਰ ਨੂੰ ਖਾਂਦੇ ਨੂੰ ਨਾ ਦੇਖੋ, ਚੋਰ ਦੇ ਪੈਂਦੀਆਂ ਦੇਖੋ।
ਇਹਦਾ ਜਾਤੀ ਮਾਰਦਾ ਧੂਰੀ ਦੇ ਬੱਚੇ ਨਾਲ।
ਕਿਉਂ ਕਰੀ ਜੀ?
ਸੱਟ ਕੰਨ ਤੇ।
ਕਰ ਲਓ ਭਾਈ ਹੱਥ ਰਲ।
ਝਾੜ ਲਓ ਭਾਈ।
ਕਿਹੜਾ ਮਾਰਦਾ ਖਾਜ ਵੀ ਨਹੀਂ ਹੋਈ ਉਹਦੇ ਆਏ ਬਣੇ ਹੁੰਦਾ।
ਹਾਂ ਹਾਂ,
ਉਹਦਾ ਜਰਦਾ ਕੱਢਤਾ ਉਹਦਾ। ਉਹਦਾ ਜਰਦਾ ਕੱਢਤਾ ਬੱਲੇ ਉਹਦਾ।
ਹਾਂ,
ਜਰਦਾ ਕੱਢਤਾ ਉਹਦਾ।
ਲਓ ਜੀ, ਸੰਗਤ ਦੇਖ ਲਓ।
ਨਾ ਜਰਦਾ ਦੁਬਾਰੇ ਦੁਬਾਰਾ ਪੰਛੀ ਸਾਹਿਬ।
ਉਹ ਬੰਦੇ ਨੂੰ ਬੁਲਾ।
ਧੂਰੀ ਨੇ ਧੂਰੀ ਹੈ ਨਾ, ਫੱਟੇ ਤੇ ਪੈਂਦੇ ਨੇ ਬਾਜੀਗਰ ਵਾਸਤੇ ਚ।
ਕੱਲ ਉਹੀ
ਹਾਂ, ਇਹ ਉਹੀ ਆ ਲਾਲ ਟੀ-ਸ਼ਰਟ, ਸਾਰੇ ਉਹ ਮੰਨ ਗਿਆ।
ਲਾ ਲਓ ਭਾਈ ਇੱਕ ਅੱਧਾ।
ਚੌਥੇ ਵਜੇ ਕਾਲੀ ਛੱਡ ਲਿਆ ਦੀ ਇੱਥੇ ਕਦੋਂ ਕਾਲੀ ਛੱਡ ਲਿਆ ਕਾਲੀ ਹੋਰ ਕੀ ਹੋਰ ਮੈਨੂੰ ਕੀ ਹੱਕ।
ਲਓ ਜੀ, ਚੱਲਦੀ ਚੱਲਦੀ ਵੀਡੀਓ ਕਰ ਦਿਓ ਸ਼ੇਅਰ ਤੇ ਮਿਲਦੇ ਆ ਕੋਈ ਅਗਲੀ ਵੀਡੀਓ 'ਚ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਛੋਟਾ ਵੀਰ ਕਰਮਜੀਤ ਸਿੰਘ, ਪਿੰਡ ਸੱਦੋਪੁਰ।